ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 4000 ਪਲੱਸ ਪੋਸਟਾਂ ਰਹਿਣ ਵਾਲੀਆਂ, ਮੇਲ ਫੀਮੇਲ ਕੈਂਡੀਡੇਟ ਦੋਨੋਂ ਅਪਲਾਈ ਕਰ ਸਕਦੇ ਆ। ਬਹੁਤ ਵਧੀਆ ਪੋਸਟਾਂ ਤੇ ਬਹੁਤ ਵਧੀਆ ਸੈਲਰੀ ਰਹਿਣ ਵਾਲੀ ਇਹਨਾਂ ਪੋਸਟਾਂ ਦੇ ਲਈ। ਪੂਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀ ਆਪਾਂ ਪੋਸਟਾਂ ਦੀ ਸਾਂਝ ਪਾਉਂਦੇ ਹਾਂ ਜੀ। ਅੱਜ ਦੀਆਂ ਜੋ ਪੋਸਟਾਂ ਹੈ ਜੀ, Constable male, constable female, sub inspector male, sub inspector female, 4660 ਪੋਸਟਾਂ ਕੁੱਲ ਜਾਰੀ ਹੋਈਆਂ ਜੀ। ਇਹ ਕੈਟਾਗਰੀ ਵਾਈਜ਼ ਵੰਡ ਹੈ ਪੋਸਟਾਂ ਦੀ। ਨੋਟੀਫਿਕੇਸ਼ਨ ਦੀ ਕਾਪੀ ਦੇ ਵਿੱਚ ਜ਼ਰੂਰ ਚੈੱਕ ਕਰਿਓ ਜੀ। ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਹੈ, ਆਨਲਾਈਨ ਅਪਲਾਈ ਕਰਨ ਦਾ ਲਿੰਕ ਵੀ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਤਾਂ ਇਹ ਕੁੱਲ ਪੋਸਟਾਂ ਜੀ 4660 ਪੋਸਟਾਂ, ਜਿਹਦੇ ਲਈ ਮੇਲ ਫੀਮੇਲ ਕੈਂਡੀਡੇਟ ਦੋਨੋਂ ਅਪਲਾਈ ਕਰ ਸਕਣਗੇ। ਅੱਗੇ ਜੀ ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਫॉर ਕਾਂਸਟੇਬਲ 18 ਤੋਂ 28 ਸਾਲ ਰੱਖੀ ਗਈ ਹੈ ਜੀ। ਸਬ ਇੰਸਪੈਕਟਰ ਦੀਆਂ ਪੋਸਟਾਂ ਦੇ ਲਈ 20 ਤੋਂ 28 ਸਾਲ ਏਜ ਲਿਮਿਟ ਰੱਖੀ ਗਈ ਹੈ। 1/7/2024 ਤੱਕ ਤੁਹਾਡੀ ਉਮਰ ਇਹ ਹੋਣੀ ਚਾਹੀਦੀ ਹੈ। ਏਜ ਰਿਲੈਕਸੇਸ਼ਨ ਵੱਖ-ਵੱਖ ਕੈਟਾਗਰੀ ਅਨੁਸਾਰ ਰਹੂਗਾ ਜੀ। ਸਿਲੈਕਸ਼ਨ ਪ੍ਰੋਸੈਸ ਇਹਨਾਂ ਪੋਸਟਾਂ ਦੇ ਲਈ CBT written exam ਤੁਹਾਡਾ ਰਹਿਣ ਵਾਲਾ ਜੀ, ਕੰਪਿਊਟਰ ਬੇਸਡ ਐਗਜ਼ਾਮ ਹੋਊਗਾ, PET ਤੇ PMT test ਰਹਿਣ ਵਾਲੇ ਜੀ, ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਮੈਡੀਕਲ ਐਗਜ਼ਾਮ ਵੀ ਤੁਹਾਡਾ ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਕੁਆਲੀਫਿਕੇਸ਼ਨ ਇਹਨਾਂ ਵੱਲੋਂ ਕਾਂਸਟੇਬਲ ਦੀ ਪੋਸਟ ਦੇ ਲਈ 10ਵੀਂ ਪਾਸ ਰੱਖੀ ਗਈ ਹੈ ਜੀ। ਕਿਸੇ ਮਾਨਤਾ ਪ੍ਰਾਪਤ ਬੋਰਡ ਤੋਂ ਤੁਹਾਡੀ 10ਵੀਂ ਪਾਸ ਹੋਣੀ ਚਾਹੀਦੀ ਹੈ ਜੀ। ਸਬ ਇੰਸਪੈਕਟਰ ਦੀ ਪੋਸਟ ਦੇ ਲਈ ਇਹਨਾਂ ਵੱਲੋਂ ਗ੍ਰੈਜੂਏਸ਼ਨ ਡਿਗਰੀ ਰੱਖੀ ਗਈ ਹੈ ਜੀ। ਕਿਸੇ ਵੀ ਸਟਰੀਮ ਦੇ ਵਿੱਚ ਤੁਹਾਡੀ ਗ੍ਰੈਜੂਏਸ਼ਨ ਹੈਗੀ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਆਨਲਾਈਨ ਤੁਹਾਡੀ ਫੀਸ ਹੈ ਜੋ ਰੱਖੀ ਗਈ ਹੈ, ਜਨਰਲ OBC ਦੇ ਲਈ 500 ਰੁਪਏ ਫੀਸ ਰੱਖੀ ਗਈ ਹੈ ਜੀ। SC, ST, ESM, EBC ਇਹਦੇ ਲਈ 250 ਰੁਪਏ ਫੀਸ ਰੱਖੀ ਗਈ ਹੈ। ਆਲ ਫੀਮੇਲ ਕੈਂਡੀਡੇਟ, ਮਾਈਨੋਰਿਟੀਜ਼ 250 ਰੁਪਏ ਫੀਸ ਰੱਖੀ ਗਈ ਹੈ। ਕਰੈਕਸ਼ਨ ਚਾਰਜਸ 250 ਰੁਪਏ ਰਹਿਣਗੇ ਜੀ। ਪੇਮੈਂਟ ਆਨਲਾਈਨ ਹੀ ਰਹਿਣ ਵਾਲੀ ਹੈ ਜੀ। After appear the CBT exam, general, OBC, EWS fees refund 400 ਰੁਪਏ ਹੈ ਜੀ ਤੇ ਅਦਰ ਕੈਂਡੀਡੇਟਸ ਫੀ ਰਿਫੰਡ 250 ਰੁਪਏ ਰੱਖੀ ਗਈ ਜੀ ਇਹਨਾਂ ਵੱਲੋਂ। ਏਜ ਲਿਮਿਟ ਇਹਨਾਂ ਪੋਸਟਾਂ ਦੇ ਲਈ ਤੁਹਾਡਾ ਰਿਟਨ ਐਗਜ਼ਾਮ ਰਹਿਣ ਵਾਲਾ ਜੀ ਤੇ ਤੁਹਾਡਾ ਫਿਜ਼ੀਕਲ ਫਿਟਨੈਸ ਟੈਸਟ ਵੀ ਹੋਊਗਾ। ਰਿਟਨ ਐਗਜ਼ਾਮ ਦੇ ਲਈ ਸਿਲੇਬਸ ਇਹਨਾਂ ਵੱਲੋਂ ਦਿੱਤਾ ਗਿਆ, ਜਨਰਲ ਅਵੇਅਰਨੈਸ 50 ਕੁਐਸਚਨਸ ਹੋਣਗੇ, 50 ਮਾਰਕਸ ਦਾ ਐਗਜ਼ਾਮ ਰਹੂਗਾ ਤੇ ਮੈਥ ਦੇ ਵਿੱਚੋਂ 35 ਕੁਐਸਚਨਸ, 35 ਮਾਰਕਸ ਦਾ ਇਹ ਤੁਹਾਡਾ ਐਗਜ਼ਾਮ ਰਹੂਗਾ। ਰੀਜ਼ਨਿੰਗ 35 ਮਾਰਕਸ ਦਾ ਤੇ 35 ਕੁਐਸਚਨ ਹੋਣਗੇ, 120 ਮਾਰਕਸ ਦਾ ਤੁਹਾਡਾ ਐਗਜ਼ਾਮ ਹੈ ਰਹੂਗਾ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਸਟਾਰਟਿੰਗ ਡੇਟ ਹੈ 15 ਅਪ੍ਰੈਲ 2024, ਲਾਸਟ ਡੇਟ ਹੈ 14 ਮਈ 2024 ਰਹਿਣ ਵਾਲੀ ਹੈ। ਬਾਅਦ ਦੁਪਹਿਰ 12 ਵਜੇ ਤੱਕ ਪੋਸਟਾਂ ਤੁਸੀਂ ਭਰ ਸਕਦੇ ਹੋ। ਫੀਸ ਦੇ ਲਈ ਲਾਸਟ ਡੇਟ ਇਹਨਾਂ ਵੱਲੋਂ 14 ਮਈ ਉਸੇ ਦਿਨ ਹੀ ਰੱਖੀ ਗਈ ਹੈ, ਜੋ ਲਾਸਟ ਡੇਟ ਹੈ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ। ਕਰੈਕਸ਼ਨ ਡੇਟ 15 ਮਈ ਤੋਂ 24 ਮਈ ਤੱਕ ਤੁਸੀਂ ਕਰ ਸਕੋਗੇ। ਐਗਜ਼ਾਮ ਡੇਟ ਤੇ ਐਡਮਿਟ ਕਾਰਡ ਜਲਦੀ ਇਹਨਾਂ ਵੱਲੋਂ ਜਾਰੀ ਕਰ ਦਿੱਤੇ ਜਾਣਗੇ। ਤਾਂ ਇਹ ਹੈ ਜੀ ਪੋਸਟਾਂ ਦੀ ਜਾਣਕਾਰੀ। ਜਿਹੜੇ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਆਨਲਾਈਨ ਅਪਲਾਈ ਕਰਨ ਦਾ ਲਿੰਕ ਤੇ ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਧੰਨਵਾਦ।